ਹੈਂ ਭਾਈ ਓਏ, ਝੋਨਾ ਬਹੁਤ ਹਿੜਿਆ ਪਿਆ, ਆਪਾਂ ਤੋਂ ਮਗਰੋਂ ਲਾਇਆ ਸੀ।
ਹਾਂ। ਹੂੰ, ਕੀ ਹਿੜਿਆ ਪਿਆ?
ਹੋਰ ਬਾਬਾ ਕਾਇਮ ਆ?
ਝੋਨਾ ਹਿੜਿਆ ਪਿਆ। ਕਾਇਮ ਆ, ਕਿੱਧਰੋਂ ਐ ਟੱਟਿਆ?
ਬਾਬਾ ਯਾਰ ਜਮਾ ਹੀ ਪੱਟੇ ਗਏ, ਕਾਹਦੇ ਯਾਰ ਟੱਟੇ ਆ, ਮਾਰੇ ਗਏ ਯਾਰ, ਗੋਲੀ ਖਾ ਗਿਆ ਸਾਰੀ ਮੱਕੀ ਦੇ ਚੂਹਾ ਚ
ਕੀ ਗੱਲ ਹੋ ਗਈ? ਚੂਹਾ?
ਕੀ ਗੱਲ ਮੱਕੀ ਗਏ ਤੂੰ
ਇਹਦੀ।
ਓਏ ਚੁੱਪ ਕਰ, ਐਵੇਂ
ਗੱਲ ਕੀ?
ਓ ਯਾਰ ਬਾਬਾ ਯਾਰ ਤੂੰ ਪੁੱਠਾ ਚੱਲਦਾ ਗੋ, ਦਾਣਾ ਕੋਈ ਵੀ ਨਹੀਂ ਛੱਡਿਆ ਯਾਰ।
ਭੌਂਕੀ ਜਾਂਦਾ ਯਾਰ। ਚੂਹਾ ਚੂਹਾ ਖਾ ਗਿਆ। ਇਹ ਗਣੇਸ਼ ਵਰ ਦੇਗਾ, ਤੇਜ਼ ਹੋ ਗਿਆ ਨਾ ਕੱਲਾ।
ਤੇਜ਼ ਕਾਹਨੂੰ ਯਾਰ ਚੂਹਾ, ਚੱਲ ਦੇਖ ਯਾਰ ਜਮਾ ਹੀ ਪੱਟ ਤੇ।
ਵੇਖੀਏ ਨਾ ਚੱਲ ਕੇ ਭੈਣ ਨੂੰ ਯਹਿਲਾਂ ਚੂਹਿਆਂ ਦੀ ਨੂੰ ਮੈਂ।
ਚੱਲ
ਆ ਜਾ ਯਾਰ ਮਾਰਾ ਦੀ ਭੈਣ।
ਕੀ ਗੱਲ ਓਏ, ਭੀਸ਼ੀ ਡੰਡੇ ਤੇ ਆ, ਪੱਠੇ ਨਹੀਂ ਮਾਰੇ?
ਬਾਬਾ ਹਿਸਾਬ ਨਾਲ ਬੋਲਿਆ ਕਰ, ਕੀ ਬੋਲੀ ਜਾਂਦਾ?
ਓ ਬਾਬਾ
ਭੀਸ਼ੀ ਡੰਡਾ ਖੇਡੀ ਜਾਂਦੇ ਆ, ਪੱਠੇ ਨਹੀਂ ਮਾਰੇ।
ਬਾਬਾ ਯਾਰ ਸਾਰੇ ਹੀ ਖਾ ਗਿਆ ਭੈਣ ਚੋਦ, ਲੈ ਥੱਲੇ ਨਾ ਯਾਰ
ਕਿਹੜੀ ਛੱਲੀ ਖਾ ਗਿਆ ਵਿਖਾਈ?
ਕਿਹੜੀ ਦਿਖਾਣਾ ਮੁੰਡੇ ਮਾੜੀ
ਗੁੱਲ ਚ ਮਾ ਓਹੋ ਮਾ ਗੁੱਲ ਹਨਾ, ਗੁੱਲ ਤਾਂ ਮਾਲ ਲੈ ਗਿਆ ਹਨਾ।
ਸਾਰਾ ਕੁਛ ਹੀ ਖਾ ਗਿਆ ਭੈਣ ਚੋਦ, ਸਾਰਾ ਕੁਛ ਹੀ ਲੈ ਗਿਆ।
ਉਹ ਮਾਲ ਤਾਂ ਗੁੱਲ ਤੇ ਹੀ ਹੁੰਦਾ ਲੱਗਿਆ ਵਾ, ਕੱਢਣਾ ਔਖਾ ਤਾਂ ਲੈ ਗਿਆ।
ਸੱਲੀ ਦਾ ਕਹਿਣਾ ਕੀ ਗੱਲ?
ਓਏ ਉਹ ਛੱਲੀ ਨੂੰ ਗੁੱਲ ਚ ਹੀ ਹੁੰਦਾ ਮਾਲ।
ਉਧਰ ਭੈਣ ਦੇਣੇ ਦੀ ਆ ਮਰਕਾਈ ਯਾਰ, ਸਾਰਾ ਚੁੱਕ ਕੇ ਲੈ ਗਈ ਝੋਨੇ ਦੀ ਭੈਣ ਦੀ ਲੰਨ।
ਅੱਛਾ, ਫੱਕ ਖਾ ਗਈ ਮਗਰਾਈ।
ਹਾਂ ਹਾਂ,
ਉਹਦੀ ਤਾਂ ਭੈਣ ਨੂੰ ਚਾਹੀਦਾ ਤਾਂ ਤੁਸੀਂ ਮਗਰਾਈ ਨੂੰ ਹੁੰਦਾ।
ਇਹਦੀ ਭੈਣ ਦੀ ਲੰਨ ਸੀਰੀ ਨੇ ਸਾਰੇ ਉਹਦੇ ਸਪਰੇਅ ਕਰਤੀ ਸਬਜ਼ੀ ਦੇ ਸਾਰੇ ਪਾਸੇ ਬਾਬਾ, ਕਰਸੇ ਕਰਤੇ ਭੈਣ ਚੋਦ।
ਇਹਨੇ ਇਹਨੇ ਸੀਰੀ ਨੇ ਭੈਣੀ ਜੀ ਉਹਨੂੰ ਰੱਖਿਆ, ਉਹਦੇ ਪੈਸੇ ਨੱਪ ਲੋ।
ਹੋਰ
ਹੂੰ ਐਵੇਂ ਬਹਿਣ ਆਪਣਾ
ਪੈਸੇ ਨਾਪਲ ਗਏ ਕੀ ਯਾਰ, ਸਾਰਾ ਕੁਝ ਹੀ ਚੁੱਕ ਕੇ ਲੈ ਗਿਆ
ਮੇਰੀ ਗੱਲ ਸੁਣ, ਚਮ ਚਮ ਲਿਆ ਸੱਤ ਕਿਲੋ ਤੇ ਮੋਨੋ ਲਾ ਕੇ ਧਰ ਦੇ ਚੂਹਿਆਂ ਨੂੰ।
ਬਾਬਾ। ਉਹ ਤਾਂ ਸਾਡੇ ਟੱਬਰ ਚ ਨਹੀਂ ਖਾਧੀ ਕਿਸੇ ਨੇ, ਚੂਹਿਆਂ ਨੂੰ ਕਿੱਥੋਂ ਪਾ ਦਈਏ ਹੋਰ ਭੈਣ ਚ।
ਪੁਲਟ ਪੁਲ ਚਮ ਚਮ। ਫਿਰ ਪੰਜੀਰੀ ਪੰਜੀਰੀ ਲਾ ਲਾ ਸੱਤ ਕਿਲੋ ਘਿਓ ਦੀ, ਵਿੱਚ ਸਮਾਨ ਪਾ ਦੇ ਤੇ ਆਪੇ ਖਾ ਖਾ ਭੈਣ ਚੋਦੀ ਉਹ ਚੂਹਿਆਂ ਦੀ ਸਾਰਿਆਂ ਦੀ।
ਉਹ ਕਾਹਨੂੰ ਬਾਬਾ, ਅਸੀਂ ਤਾਂ ਉਹਨਾਂ ਦੇ ਕਿਤੇ ਘਰੇ ਨਹੀਂ ਘਾਓ ਖਾਦਾ ਜਿੰਨਾ ਚੂਹਿਆਂ ਨੂੰ ਪਾਤਾ।
ਤੇ ਭੈਣ ਦੀ ਲਾਨੂ ਦੀ ਵਿਆਹ ਕੀ ਸੀ ਓਏ।
ਉਹ ਬਾਬਾ ਮਸਾਂ ਦਾ ਬਰਲੀ ਆ ਯਾਰ, ਅੱਗੇ ਸਾਈਡ ਤੇ ਹੋ ਜਾ।
ਐਵੇਂ ਬਰਲੀ ਕਿੰਨੀ
ਅੱਗੇ
ਚੁੱਪ ਕਰ ਭੈਣ।
ਫੱਕ ਹੋਈ ਵੀ ਆ।
ਅੱਗੇ ਚੂਹੇ ਨੇ ਮਾਂ ਚੋਤੀ, ਹੁਣ ਤੂੰ ਕਰਤੀ ਸਾਰਾ ਕੁਛ ਆਇਆ ਕਰ ਦੇਗਾ।
ਹੈ ਬਾਬਾ, ਸੱਪ ਹੈ ਨਹੀਂ ਹੁਣ, ਸੱਪ ਦਾ ਮਿੱਟੀ ਖਾਣੇ ਆ, ਸੱਪ ਹੀ ਨਹੀਂ ਵੇਖਣ ਨੂੰ ਮਿਲਦਾ ਕਿਤੇ।
ਸੱਪ ਦਾ ਕੀ ਪੱਟੇ ਗਏ ਸਾਰੇ ਪਾਸੇ।
ਸੱਪ ਤਾਂ ਬਾਹਰ ਉੱਠ ਗਏ, ਇੱਥੇ ਤਾਂ ਮਿੱਟੀ ਖਾਣੇ ਰਹਿ ਗਏ।
ਬਾਹਰ ਉੱਠ ਬਾਹਰ ਉੱਠ ਕੇ ਵੱਡੇ ਫਣੀਆਂ ਸੱਪ। ਹਾਂ, ਗੋਰਿਆਂ ਕੋਲ ਆ ਸੱਪ ਨਾ ਫਣੀਆਂ।
ਉਹ ਕੀ ਬੋਲੀ ਜਾਂਦਾ?
ਖੱਡ ਤਾਂ ਹੈ ਨਹੀਂ ਕਿਤੇ। ਆ ਰਹੀ ਖੱਡ।
ਆ ਆ ਗਈ ਬਾਬਾ, ਲੈ ਕੱਢ ਕੇ ਦਿਖਾਉਣਾ ਭੈਣ ਚੋਦ ਨੂੰ।
ਭੈਣ ਜੀ ਯਾਰਾਂ ਦੀ ਭੈਣ। ਪਾਣੀ ਪਾ ਪਾਣੀ।
ਲਿਆਉਣਾ ਪਾਣੀ ਲਿਆਉਣਾ।
ਚੂਹੀ ਵੀ ਰਹਿੰਦੀ ਹੁਣ ਨਾਲ ਹਨ, ਅੰਦਰ ਕੰਮ ਕਰਦੇ ਹੋਣਗੇ ਅੰਦਰ।
ਐਵੇਂ ਕੀ ਕੰਮ ਕਰਦੇ ਹੋਣਗੇ?
ਉਹ ਖੁੱਡ ਦੇ ਵਿੱਚ ਕੰਮ ਕਰਦੇ ਆ।
ਲੈ ਭਰ ਗਈ ਭੈਣ ਦੇ ਨਾਲ, ਪੁੱਠਾ ਹੋ ਕੇ ਲੱਗ ਗਿਆ ਵਿੱਚ।
ਪਿੱਠ ਭਾਰੀ ਹੁੰਦੀ।
ਚੂਹਾ ਮਾਰੋ ਨਾ ਮਾਰੋ, ਚੂਹਾ ਨਾ ਮਾਰੋ,
ਹਾਂ ਭੈਣ ਗੜੀ ਆ ਚੂਹੇ ਦੀ, ਚੁੱਪ ਕਰ ਜਾ, ਮੈਂ ਭੌਂਕੀ ਜਾਂਦਾ।
ਬਾਬਾ ਸਾਡੀ ਮਾਂ ਸਾਡਾ ਤਾਂ ਸਾਰਾ ਕੁਝ ਖਾ ਗਿਆ, ਤੂੰ ਕਹਿੰਦਾ ਚੂਹਾ ਨਾ ਮਾਰੋ।
ਇਹ ਤਾਂ ਭੈਣ ਚੋਤੀ, ਇਹ ਤਾਂ ਇਹਦੀ ਮਾਂ
ਲੈ ਚੂਹਾ ਲੱਗ ਗਿਆ ਪੁੱਠਾ ਹੋ
ਪਾਪ ਲੱਗੂ, ਪਾਪ ਪਾਪ
ਘਰੇ ਵੀ
ਕੇ,
ਲੱਗੂ, ਪਾਪ ਬਹੁਤ ਵੱਡਾ।
ਨਹੀਂ ਲੱਗਦਾ। ਤੁਹਾਡੀ ਬੁੜੀ ਦੇ ਨਹੀਂ ਨਾ ਲੜਿਆ, ਫੇਰ ਪਤਾ ਲੱਗੂਗਾ।
ਪੁੱਠਾ ਹੋ ਕੇ ਲੱਗ ਗਿਆ ਵਿੱਚ।
ਹਾਂ, ਪਿੱਠ ਭਾਰੀ ਹੋ ਗਈ ਨਾ।
ਹਾਂ
ਊਂ ਪਾਣੀ ਪਾਈ, ਪਾਣੀ ਪਾ ਕੇ ਤਾਂ ਵੇਖ, ਪਾਣੀ ਪਾ ਕੇ ਦਾ ਹੋਰ ਸਾਹ ਨਾ ਨਾ ਦਵਾ ਉਹਦੀ ਭੈਣ ਨੂੰ ਜਾ, ਪਾਣੀ ਪਾ ਮੜਾ ਜਾ ਹੋਰ।
ਇਹ ਲੈ ਬਾਬਾ
ਵੇਖੀਏ ਹੈਗਾ ਕਿ ਨਹੀਂ ਡੰਡਾ ਜਿਹਾ ਖੜਾ ਹੀ।
ਹੈ ਨੀ ਗਾ ਚੂਹਾ ਇੱਥੇ, ਚੂਹੇ ਭਾਲਦੇ ਚੂਹੇ ਇੱਥੇ।
ਚੂਹਾ ਬਾਬਾ ਹੈਗਾ, ਏਡੀ ਵੱਡੀ ਖੁੱਡ ਆ।
ਛੁੱਡੀ ਭੈਣ ਦੀ ਲੈ ਛੱਡੀ ਦੀ ਛੱਡੀ ਦੀ।
ਉਹ ਸੱਪ
ਮਾਰਤੇ ਸੀ ਸੀ।
ਬਾਬਾ ਖੇਤੀ ਦਾ ਫੇਲ ਹੋ ਗਈ, ਇੱਕ ਸਰਕਾਰ ਬੈਰੀ ਬਣੀ ਵੀ ਆ, ਇੱਕ ਆ ਚੂਹੇ ਭੈਣ ਦੇ ਖਸਮ ਸੱਦਰੇ ਫਿਰ।
ਸਰਕਾਰ ਤਾਂ ਭੈਣੀ ਜਾਵੇ ਆ, ਇਹ ਮਗਰਾਈਆਂ ਮੂਰੂਆਂ ਜਿਹੜੀਆਂ ਤੂੰ ਦੱਸੀਆਂ ਭੈਣ ਨੂੰ ਜਿਹਦੇ ਮਗਰਾਈਆਂ ਦੇ ਚੂਹੇ ਚੂਹੇ ਸਰਕਾਰਾਂ ਨੇ ਭੈਣ ਕੱਢਤੀ, ਸਰਕਾਰਾਂ ਦੇ ਛੱਡੇ ਪਏ ਚੂਹੇ,
ਇਹਦਾ ਵੱਡਾ ਬੈਰੀ ਆ ਸਾਰਿਆਂ ਨਾਲ ਸਰਕਾਰ। ਇਹ ਉਹ ਸਰ
ਐਵੇਂ ਸਰਕਾਰਾਂ ਛੱਡੇ ਵੇ ਚੂਹੇ,
ਸਰਕਾਰਾਂ ਦੇ ਛੱਡੇ ਪਏ ਆ।
ਬਾਬਾ ਉੱਤੋਂ ਰੱਬ ਬੈਰੀ ਬਣਿਆ ਵਾ,
ਹੋਰ
ਐਵੇਂ ਛੱਡੇ ਵੇ ਆ।
ਮੀਂਹ ਨਹੀਂ ਪਾਉਂਦਾ ਚੂਹੇ।
ਇਹਨਾਂ ਦਾ ਬੁੜਾ ਬਣਾ ਬਣਾ ਛੱਡੀ ਜਾਂਦਾ ਚੂਹੇ, ਐਂ ਵੀ ਹੋ
ਹਾਂ,
ਐਵੇਂ ਰੱਬ
ਸਕਦਾ ਨਾ।
ਇਹ ਕਰਦੇ ਨੀ ਨਾ ਖੇਤੀ, ਡੂੜ ਕਿੱਲੀ ਆ, ਉਹ
ਬੈਰੀ ਬਣਿਆ ਵਾ,
ਹਾਂ, ਖੇਤੀ ਨੂੰ ਇਹਦੀ ਭੈਣ ਨੂੰ ਜਾਵੇ, ਇਹਨਾਂ ਨੂੰ ਘਾਰਾ ਨਹੀਂ ਨਾ ਪਿਆ ਇਹਨਾਂ ਦੇ ਨੂੰ।
ਪਿਓ ਪੁੱਤ ਉੱਤੋਂ ਦੀ ਰਹਿੰਦੇ ਆ ਭੈਣ ਦੇ ਯਾਰ। ਹੂੰ,
ਭੈਣ ਦਾ ਯਾਰ ਘਾਰਾ ਪੈ ਕੇ ਸਾਡੀ ਪੰਜਾਹ ਹਜ਼ਾਰ ਰੁਪਈਆ ਦਾ ਢੂਈ ਤੇ ਹੀ ਲੱਗ ਗਿਆ, ਸਾਡੀ ਢੂਈ ਲੋਡ ਕਰਾਈ ਆਇਆ ਸੀ।
ਉਹੀ ਤਾਂ ਗੱਲ ਆ।
ਐਵੇਂ ਲੱਗ ਗਿਆ।
ਤੇ ਮੇਰੀ ਗੱਲ ਸੁਣ, ਫਿਰ ਰਾਤ ਨੂੰ ਇਹ ਰਾਤ ਨੂੰ ਵੱਧ ਖੇਡਦੇ ਆ ਭੀਜੀ ਡੰਡਾ, ਬਾਹਰ ਊਂ ਕੰਮ ਕਰਦੇ ਹੋਣਗੇ ਬਾਹਰ
ਰਾਤ ਨੂੰ ਬੈਟਰੀਆਂ ਲਾਈਟ ਸਾਹਮਣੇ ਵੱਧ ਆਉਂਦੇ ਆ ਬਾਬਾ।
ਕੀ ਵੀ ਡੰਡਾ,
ਰਹਿਰ ਸਾਹਮਣੇ ਵੱਧ ਰਾਤ ਨੂੰ ਆ ਜਾ, ਰਾਤ ਨੂੰ ਤੂੰ ਹਨਾ ਕੰਮ ਤੇ ਹੋਵੇਂਗਾ ਭੀਜੀ ਤੇ।
ਰਾਤ ਨੂੰ ਕਿ ਬੈਟਰੀ ਲਿਆਉਂ।
ਗੱਲ ਸੁਣੋ, ਘਾਰਾ ਕਿੱਧਰ ਵੱਧ ਪੈਂਦਾ ਤੁਹਾਡੇ ਇੱਧਰ?
ਕੀ ਖਾ ਗਿਆ ਘਰ ਆ ਆਵੇ ਇੱਧਰ ਪੈਂਦਾ ਪਰਲੀ ਸਾਈਡ।
ਕੋਈ ਭੈਣ ਨਾ ਹੀ ਆਉਂਦਾ ਹੋਵੇ ਆਸੇ ਪਾਸੋਂ, ਨਾ ਕੋਈ ਪਾਣੀ ਦੀ ਲੋੜ ਹੋਵੇ ਕਿਸੇ ਨੂੰ ਹੈ?
ਕੋਈ ਬੈਰੀ ਨਾ ਹੋਵੇ।
ਉਹ ਆਹੀ ਆ ਮੇਰਾ ਤਾਂ ਗਵਾਂਢੀ ਬੈਰੀ ਕੀ ਭੈਣ ਚ ਦਾ ਉਹ
ਕਈ ਵਾਰੀ ਕੋਈ ਖੁੱਡ ਕਰਦਾ ਹੋਵੇ, ਉਂਗਲ ਨਾ ਹੋ ਰਾਤ ਰੂਤ ਨੂੰ ਆ ਕੇ, ਕਿ ਨਹੀਂ ਹੋ ਸਕਦੀ ਗੱਲ ਹੈ?
ਨਹੀਂ ਨਹੀਂ,
ਆ ਵੀ ਨਾ ਹੋਵੇ ਕਿਤੇ ਸੱਲ ਮਾਰਦਾ ਹੋਵੇ ਹੈਂ?
ਪਤਾ ਹੀ ਨਹੀਂ ਬਾਬਾ ਕਲਾਸਣਾ ਜਾ ਉਹ ਦੀਂਦਾ ਨਹੀਂ ਇਹਨੂੰ, ਲੈਂਚ ਪਿਆ ਵਾ ਰਾਤ ਨੂੰ, ਇਹ ਤਾਂ ਨਹੀਂ ਆਉਂਦਾ।
ਇਹ ਨਹੀਂ ਆਉਂਦਾ, ਇਹ ਤਾਂ ਇਹ ਤਾਂ ਬਾਹਰ ਹੁੰਦਾ ਸਰਵਿਸ ਤੇ, ਤਾਂ ਰਾਉਂਡ ਨੂੰ ਬਾਹਰ ਨਹੀਂ ਆਉਂਦਾ ਸਰਵਿਸ
ਰਾਤ ਨੂੰ ਆ ਕੀ ਕਰਨਾ, ਸੁੰਨ ਸਰਾ ਹੁੰਦੀ ਆ।
ਅਬਾ ਹੁਣ ਚੂਹਿਆਂ ਦਾ ਤਾਂ ਹੱਲ ਦੱਸ ਜਾ, ਤੈਨੂੰ ਲੈ ਕੇ ਵੀ ਆਇਆ ਯਾਰ।
ਤੇ। ਤਾਂ ਤੂੰ ਬਾਣ ਵੀ ਠੇਕੇ ਤੇ ਲਈ ਬੈਠਾ। ਮੇਰੀ ਗੱਲ ਸੁਣ ਲੈ, ਇੱਕ ਤੇ ਰਾਤ ਨੂੰ ਚੂਹੇ ਨਿਕਲਦੇ ਆ, ਕੰਮ ਕੁੰਮ ਕਰਦੇ ਆ ਇਹ, ਤੇ ਬੰਦੇ ਲਿਆ ਰਾਤ ਨੂੰ ਦਿਹਾੜ ਕੇ ਪਾਲੇਗਾ, ਕੀ ਹੋ ਜੂ ਭੈਣ ਦਾ ਯਾਰ।
ਹੂੰ
ਹੂੰ, ਕੀ ਕੰਮ ਕਰਦੇ ਆ ਇਹ?
ਓ ਯਾਰ ਰਾਤ ਨੂੰ ਬੰਦੇ ਲਿਆ ਤੇ ਚਾਰ ਪੰਜ ਬੁੜੀਆਂ ਲਿਆ, ਸਾਰਾ ਕੁਛ ਹੀ ਚੱਲੀ ਤੇ ਚੂਹੇ ਮਾਰ ਦੋ ਯਾਰ, ਦਸ ਹਜ਼ਾਰ ਰੁਪਈਆ ਦਿਹਾੜੀਆਂ ਤੇ ਲੱਗ ਜੂ, ਕਿੱਡੀ ਕੁ ਗੱਲ ਆ ਚੂਹੇ ਭੈਣ।
ਬਾਬਾ ਦਸ ਤਾਂ ਕਿੱਲੇ ਪਿੱਛੇ ਬਚਣਾ ਨਹੀਂ, ਸੌਖਾ ਹੱਲ ਦੱਸ ਕੋਈ।
ਓ ਯਾਰ ਫਿਰ ਭੈਣੀ ਵਾਲਾ ਫਿਰ ਖਾ ਜਾਣਗੇ ਤਾਂ ਤੇਰੀ ਫਸਲ। ਆਹ ਕੀ ਗੱਲ ਬਣੀ ਪਈ ਆ? ਝੋਨਾ ਤੇਰਾ ਹਿੜਿਆ ਹੀ ਨਹੀਂ, ਉਧਰਲਾ ਝੋਨਾ ਤਾਂ ਬਹੁਤ ਹਿੜਿਆ ਵਾ, ਇਹ ਕੀ ਗੱਲ ਬਣ ਗਈ?
ਬਾਬਾ ਇਹ ਚ ਰੇਹ ਨਹੀਂ ਪਾਉਣਾ ਯਾਰ।
ਉਹ ਭੈਣ ਦਾ ਖਸਮਾ, ਓ ਹੋ ਹੋ, ਇਹ ਫੁੱਦੂ ਗੱਲਾਂ ਕਿੱਥੋਂ ਸਿੱਖ ਲਈਆਂ
ਓਏ ਆਰਗੈਨਿਕ ਕਰਨਾ, ਯੂਨੀਵਰਸਿਟੀ ਵਾਲੇ ਕਹਿੰਦੇ ਲੁਧਿਆਣੇ ਵਾਲੇ।
ਭੈਣੀ? ਜਾਂ ਉਹਨੂੰ ਸਰਕਾਰਾਂ ਨੇ ਰੇਹ ਸੇ ਪਰੇ ਪਾਇਆ, ਰੇਹ ਬਣਾਇਆ, ਡਾਈਮੋਨੀਆਂ ਪਾਓ।
ਨਹੀਂ ਪਾਉਣਾ ਬਾਬਾ ਯਾਰ।
ਵਧੀਆ ਗੱਲ ਆ ਬਾਬਾ, ਬਿਮਾਰੀ ਤੋਂ ਬਚਣਗੇ ਲੋਕ।
ਓ ਯਾਰਾ ਫੰਕਸ਼ਨਾਂ ਵਧੀਆ ਗੱਲ, ਇਹ ਕਿਹੜਾ ਆਪਾਂ ਖਾਣਾ, ਭਈਆਂ ਕੋਲੇ ਜਾਣਾ ਭੈਣ ਦਾ ਯਾਰਾ ਘਾਟਾ ਪੈ ਜੂ, ਇਹ ਚ ਡਾਈ ਮਾਰ ਦੋ ਬੋਰੀਆਂ
ਚੱਲ ਬਾਬਾ ਤੇਰੀ ਗੱਲ ਮੰਨਦੇ ਜਿਹੜੇ
ਆ ਭੈਣ ਤੋਂ ਯਾਰ। ਉਹ ਆਹ ਸਾਰਾ ਟੱਬਰ ਫੁੱਦੂ ਮਾਰੇ ਤੋਂ ਹੋਏ ਵੇ, ਕੀ ਕਰੀ ਜਾਂਦੇ ਯਾਰ, ਘਾਹ ਹੋਇਆ ਪਿਆ ਜਰੋ।
ਉਹ ਬਾਬਾ ਮੱਕੀ ਮੁੱਕੀ ਲਾਈ ਵੀ ਆ, ਹੋ ਜਾਂਦਾ ਵਿੱਚ।
ਓਹੋ ਗੰਦ ਲਾਈ ਬੈਠਾ ਮੱਕੀ, ਉਹ ਭੈਣ ਦਾ ਯਾਰ। ਓਹੋ ਹੋ ਹੋ,
ਤਿੰਨ ਫਸਲਾਂ ਕੱਢਦਾ ਬਾਬਾ ਇਹ ਸਾਲ ਚ।
ਆ ਤੈਨੂੰ ਕੋਈ ਗੰਦ ਖਵਾਵੇ ਯਾਰ ਮੱਕੀ ਮੱਝਾਂ ਨੂੰ ਯਾਰ, ਬਾਹਲੀ ਮਾੜੀ ਐ ਤਾਂ ਮੱਕੀ ਭੈਣ ਚੋਦ।
ਉਹ ਬਾਬਾ ਬਾਹਲਾ ਵਧੀਆ ਚਾਰ ਤਾਂ ਯਾਰ, ਪਸ਼ੂ ਮੱਲਦੇ ਦੇਖੀ ਪਸ਼ੂ ਖਾ ਕੇ।
ਉਹ ਸਾਡਾ ਰੂੜੀ ਭਰੀ ਪਈ ਆ ਜਦੋਂ ਦਾ ਚਾਰ ਪੈਂਦਾ ਪਿੰਡ ਦੇ ਵਿੱਚ।
ਨਹੀਂ ਯਾਰ ਬਾਬਾ, ਵਿਆਹ ਵੀ ਦੇਖਣੇ ਹੁੰਦੇ ਆ ਸਿਆਲਾਂ 'ਚ ਜਾਣਾ ਹੁੰਦਾ।
ਹਾਂ, ਬਹੁਤ ਗਲਤ ਗੱਲਾਂ ਤੁਹਾਨੂੰ ਕਿਹਦੇ ਤੇ ਫਿਰ ਭੈਣੀ ਵਾਲਾ ਤੇ ਫਿਰ ਗੰਦ ਥੋੜੋ ਪਾਉਣਾ, ਮੱਝਾਂ ਵੇਚਦੇ ਤੂੰ ਵਿਆਹ ਵੇਖ ਲੈ।
ਕਿਉਂ ਯਾਰ, ਦੁੱਧ ਵੀ ਘਰ ਦਾ ਚੰਗਾ।
ਕੀ ਭੈਣੀ ਵਾਲਾ ਆਈਤੀ
ਮੱਕੀ ਤਾਂ ਬਹੁਤ ਮਾੜੀ ਆ ਭੈਣ, ਦੋ ਤਾਂ ਕਿੱਲੇ ਬਾਹਣ ਦਾ ਯਾਰ। ਆ ਤਾਂ ਮੈਂ ਜ਼ਿਮੀਂਦਾਰਾਂ ਨਾਲ ਤਾਂ ਮੈਨੂੰ ਕੰਮ ਹੀ ਨਹੀਂ ਲੱਗਦਾ ਬਾਈ, ਤੁਸੀਂ ਤਾਂ ਸਾਰੇ ਭੀਸੀ ਡੰਡੇ ਤੇ ਆ, ਸਾਰਾ ਕੁਛ ਹੀ ਉਵੇਂ ਪਿਆ, ਗੰਦ ਪਿਆ ਖੇਤਾਂ ਦੇ ਵਿੱਚ।
ਕੀ ਬੀਜ ਡੰਡਾ
ਇਹਦਾ ਬਾਬਾ ਵੱਡਾ ਟਰੈਕਟਰ ਜਦੋਂ ਛੱਡਤਾ ਘੂਰ ਕੇ ਮਿਸਰੀ ਬਣਾ ਦਾਂਗੇ ਸਾਰਾ ਕੁਝ।
ਹਾਂ ਕੀ ਉੱਠਿਓ ਵੱਡਾ ਟਰੈਕਟਰ ਕੀ ਭੈਣੀ ਜਾਊ, ਤੁਸੀਂ ਤਾਂ ਵਿਹਲੇ ਆ, ਸੱਤ ਲੱਖ ਦਾ ਘਰੇ ਖੜਾਤਾ ਲਿਆ ਕੇ, ਵਿਆਜ ਹੀ ਪੈਣਾ ਉਹਨੂੰ ਮੁੜ ਕੇ ਕਰਕੇ ਜੱਟ ਮਰਦੇ ਆ।
ਉਹ ਨਹੀਂ ਬਾਬਾ, ਐ ਨਹੀਂ ਕੁਛ ਹੁੰਦਾ।
ਹਾਂ ਫੰਕਸ਼ਨਾਂ ਵਿਹਲੇ ਆ ਸਾਰੇ ਨਾ, ਤੀਵੀਆਂ ਮਗਰ ਤੁਰੇ ਫਿਰਦੇ ਆ, ਖੇਤੀ ਤਾਂ ਹੈ ਹੀ ਨਹੀਂ, ਫੁਰਲੋ ਤਾਂ ਹੋਏ ਵੇ।
ਫੁਰਲੋ ਤੇ ਫੁਰਲੋ ਤੇ ਹੋਏ ਪਿਆ।